ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਨੌਜਵਾਨ ਮੁੰਡਾ ਉਹਦੇ ਸਿਰ 'ਚ ਗੋਲੀ ਮਾਰੀ, ਸਾਰਾ ਸਮਾਨ ਭੰਨ ਕੇ ਗਏ, ਗੱਡੀਆਂ ਟਰੈਕਟਰ ਭੰਨ ਕੇ ਗਏ ਆ। ਪੰਜਾਬ ਦੀ ਹੱਦ ਦੇ ਵਿੱਚੋਂ ਪੰਜ ਛੇ ਮੁੰਡਿਆਂ ਨੂੰ ਚੱਕ ਕੇ ਲਿਜਾ ਕੇ ਉਹਨਾਂ ਨੇ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਵਾਪਸ ਇੱਧਰ ਹੀ ਸੁੱਟ ਗਏ ਦੋ ਢਾਈ ਘੰਟਿਆਂ ਬਾਅਦ। ਸਵਾਲ ਇਹ ਬਣਦਾ ਕਿ ਕੀ ਹੁਣ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਤਾਂ ਹੈਗਾ ਕਿ ਮੈਂ ਪੰਜਾਬ ਨਾਲ ਆ, ਮੈਂ ਲੋਕਾਂ ਨਾਲ ਆ। ਤੁਸੀਂ ਇਹ ਦੇਖੋ ਵੀ ਹੁਣ ਤੱਕ ਢਾਈ ਸੌ ਤੋਂ ਤਿੰਨ ਸੌ ਦੇ ਕਰੀਬ ਬੰਦੇ ਜ਼ਖਮੀ ਹੋ ਚੁੱਕੇ ਆ, ਪਰ ਕੋਈ ਵੀ ਐਮ ਐਲ ਆਰ ਨਹੀਂ ਕੱਟੀ ਗਈ। ਤੇ ਅੱਜ ਉਹਨਾਂ ਨੇ ਗੋਲੀ ਮਾਰ ਕੇ ਸ਼ਰੇਆਮ ਨੌਜਵਾਨ ਮਾਰਤਾ, ਪਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਹੀ ਜਾਂਦੇ ਆ ਕਿ ਉੱਥੇ ਜੀ ਅੱਥਰੂ ਗੈਸ ਚੱਲੀ ਹੈ ਜੀ, ਉੱਥੇ ਜੀ ਡਾਂਗਾਂ ਚੱਲੀਆਂ ਜੀ, ਉੱਥੇ ਰਬੜ ਦੀਆਂ ਗੋਲੀਆਂ ਚੱਲੀਆਂ ਜੀ। ਮਾਨ ਸਾਹਿਬ, ਰਬੜ ਦੀਆਂ ਗੋਲੀਆਂ ਨਹੀਂ ਚੱਲੀਆਂ ਉੱਥੇ, ਬਾਰਾਂ ਬੋਰ ਦੀਆਂ ਗੋਲੀਆਂ ਚੱਲੀਆਂ ਨੇ ਉੱਥੇ, ਬੱਤੀ ਬੋਰ ਦੀਆਂ ਗੋਲੀਆਂ ਚੱਲੀਆਂ ਨੇ, ਫਾਇਰ ਹੋਏ ਨੇ। ਇੱਕ ਨਹੀਂ, ਦੋ ਨਹੀਂ, ਦਰਜਨਾਂ ਦੀ ਗਿਣਤੀ ਦੇ ਵਿੱਚ ਉੱਥੇ ਬਾਰਾਂ ਬੋਰ ਦੇ ਖੋਲ ਮਿਲੇ ਆ ਤੇ ਬੱਤੀ ਬੋਰ ਦੇ ਖੋਲ ਮਿਲੇ ਆ। ਪੰਜਾਬ ਦੇ ਵਿੱਚ ਜਦੋਂ ਆ ਕੇ ਉਰਲੇ ਪਾਸੇ ਉਹਨੇ ਗੋਲੀਆਂ ਚਲਾਈਆਂ ਤਾਂ ਉਹਦੇ ਖੋਲ ਸਾਰੇ ਪੰਜਾਬ 'ਚ ਮਿਲੇ ਆ। ਕੀ ਖੱਟਰ ਸਰਕਾਰ ਦੇ ਉੱਤੇ ਜਾਂ ਹਰਿਆਣੇ ਦੇ ਡੀਜੀਪੀ ਦੇ ਉੱਤੇ ਜਾਂ ਜੀਂਦ ਜ਼ਿਲ੍ਹਾ ਪੈਂਦਾ, ਜੀਂਦ ਜ਼ਿਲ੍ਹੇ ਦੇ ਐਸਐਸਪੀ ਉੱਤੇ ਜਾਂ ਜੀਂਦ ਜ਼ਿਲ੍ਹੇ ਦੇ ਡੀਸੀ ਦੇ ਉੱਤੇ, ਵੈਸੇ ਤਾਂ ਜਿਹੜੀ ਗੋਲੀ ਚੱਲੀ ਹੈ ਕਿਹਦੇ ਹੁਕਮ ਤੇ ਚੱਲੀ ਹੈ? ਜਿਵੇਂ ਤੁਹਾਡਾ ਇੱਕ ਮੁਕੱਦਮੇ ਸੀਗਾ, ਕੋਈ ਬੰਦਾ ਬੱਗਾ ਬੱਗਾ ਤੁਹਾਡੀ ਪੰਜਾਬ ਪੁਲਿਸ ਦਿੱਲੀੋਂ ਫੜ ਕੇ ਲੈ ਕੇ ਆ ਰਹੀ ਸੀ ਤੇ ਤੁਸੀਂ ਤੁਹਾਨੂੰ ਆਉਂਦਿਆਂ ਨੂੰ ਰਾਹ ਦੇ ਵਿੱਚ ਹਰਿਆਣਾ ਪੁਲਿਸ ਨੇ ਘੇਰ ਕੇ ਨਾਲੇ ਬੰਦਾ ਛੁਡਾ ਲਿਆ ਸੀ, ਨਾਲੇ ਪੰਜਾਬ ਪੁਲਿਸ ਤੇ ਪਰਚਾ ਦਰਜ ਕਰਤਾ ਸੀ। ਅੱਜ ਉਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਵੀ ਚਲਾ ਰਹੇ ਨੇ, ਗੋਲੇ ਵੀ ਸਿੱਟ ਰਹੇ ਨੇ, ਡਾਂਗਾਂ ਵੀ ਮਾਰ ਰਹੇ ਨੇ, ਗੋਲੀਆਂ ਵੀ ਮਾਰ ਰਹੇ ਨੇ, ਸਾਧਨ ਵੀ ਭੰਨ ਰਹੇ ਨੇ, ਤਾਂ ਕੀ ਉਹਨਾਂ ਦੇ ਪਰਚਾ ਨਹੀਂ ਬਣਦਾ? ਤੇ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ।
ਜੋ ਅੱਜ ਘਟਨਾ ਵਾਪਰੀ ਆ ਖਨੌਰੀ ਦੇ ਉੱਤੇ, ਇੱਕ ਇੱਕੀ ਬਾਈ ਸਾਲ ਦਾ ਨੌਜਵਾਨ ਜਿਹੜਾ ਪੁਲਿਸ ਦੀ ਗੋਲੀ ਨਾਲ ਮਾਰਿਆ ਗਿਆ, ਸ਼ਹੀਦ ਹੋਇਆ। ਜੋ ਦਰਿੰਦਗੀ, ਜੋ ਜ਼ਬਰ ਉੱਥੇ ਪੁਲਿਸ ਨੇ ਢਾਇਆ, ਗੱਡੀਆਂ ਭੰਨਤੀਆਂ, ਟਰੈਕਟਰ ਭੰਨਤੇ, ਮਾਰ ਮਾਰ ਡਾਂਗਾਂ ਕੁਹਾੜੀਆਂ ਮਾਰ ਮਾਰ ਕੇ ਟਾਇਰ ਵੱਢਤੇ ਟਰੈਕਟਰਾਂ ਦੇ, ਟੈਂਕੀਆਂ ਵੱਢਤੀਆਂ, ਤੇਲ ਵਾਲੀਆਂ ਟੈਂਕੀਆਂ ਦੇ ਵਿੱਚ ਮਿੱਟੀਆਂ ਰੇਤੇ ਨਾਲ ਭਰਤੀਆਂ, ਖੜੀਆਂ ਗੱਡੀਆਂ ਭੰਨਤੀਆਂ, ਟਰਾਲੀਆਂ 'ਚ ਪਿਆ ਸਮਾਨ ਚੱਕ ਚੱਕ ਕੇ ਬਾਹਰ ਮਾਰਿਆ। ਉਹ ਵੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਨੌਜਵਾਨ ਮੁੰਡਾ ਉਹਦੇ ਸਿਰ 'ਚ ਗੋਲੀ ਮਾਰੀ, ਸਾਰਾ ਸਮਾਨ ਭੰਨ ਕੇ ਗਏ, ਗੱਡੀਆਂ ਟਰੈਕਟਰ ਭੰਨ ਕੇ ਗਏ ਆ। ਪੰਜਾਬ ਦੀ ਹੱਦ ਦੇ ਵਿੱਚੋਂ ਪੰਜ ਛੇ ਮੁੰਡਿਆਂ ਨੂੰ ਚੱਕ ਕੇ ਲਿਜਾ ਕੇ ਉਹਨਾਂ ਨੇ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਵਾਪਸ ਇੱਧਰ ਹੀ ਸੁੱਟ ਗਏ ਦੋ ਢਾਈ ਘੰਟਿਆਂ ਬਾਅਦ। ਸੋ ਲਗਾਤਾਰ ਜਿਹੜਾ ਤੇਰਾਂ ਤਰੀਕ ਤੋਂ ਲੈ ਕੇ ਮਾਹੌਲ ਬਣਿਆ ਹੋਇਆ, ਕਦੇ ਅੱਥਰੂ ਗੈਸ ਦੇ ਗੋਲੇ ਮਾਰੇ ਜਾਂਦੇ ਆ, ਕਦੇ ਡਾਂਗਾਂ ਮਾਰ ਕੇ ਲੱਤਾਂ ਤੋੜੀਆਂ ਜਾਂਦੀਆਂ ਨੇ, ਸਿਰ ਪਾੜੇ ਜਾਂਦੇ ਆ। ਅੱਜ ਤਾਂ ਜਮਾਂ ਹੀ ਹੱਦ ਹੋ ਗਈ ਯਾਰ, ਅੱਜ ਤਾਂ ਜਮਾਂ ਹੀ ਕਹਿਰ ਢਾਇਆ ਉੱਥੇ ਸੈਂਟਰ ਦੇ ਸਰਕਾਰ ਦੇ ਇਸ਼ਾਰੇ ਦੇ ਉੱਤੇ ਹਰਿਆਣਾ ਪੁਲਿਸ ਨੇ। ਸਵਾਲ ਇਹ ਬਣਦਾ ਕਿ ਕੀ ਹੁਣ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਤਾਂ ਹੈਗਾ ਕਿ ਮੈਂ ਪੰਜਾਬ ਨਾਲ ਆ, ਮੈਂ ਲੋਕਾਂ ਨਾਲ ਆ। ਤੁਸੀਂ ਇਹ ਦੇਖੋ ਵੀ ਹੁਣ ਤੱਕ ਢਾਈ ਸੌ ਤੋਂ ਤਿੰਨ ਸੌ ਦੇ ਕਰੀਬ ਬੰਦੇ ਜ਼ਖਮੀ ਹੋ ਚੁੱਕੇ ਆ, ਪਰ ਕੋਈ ਵੀ ਐਮ ਐਲ ਆਰ ਨਹੀਂ ਕੱਟੀ ਗਈ। ਜਿਹੜੀ ਮੈਡੀਕਲ ਲੀਗਲ ਰਿਪੋਰਟ ਹੁੰਦੀ ਆ ਉਹ ਕੱਟੀ ਨਹੀਂ ਗਈ ਹਾਲ ਤੱਕ ਢਾਈ ਤਿੰਨ ਸੌ ਬੰਦੇ ਜ਼ਖਮੀ ਹੋਣ ਤੇ। ਤੇ ਅੱਜ ਉਹਨਾਂ ਨੇ ਗੋਲੀ ਮਾਰ ਕੇ ਸ਼ਰੇਆਮ ਨੌਜਵਾਨ ਮਾਰਤਾ, ਪਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਹੀ ਜਾਂਦੇ ਆ ਕਿ ਉੱਥੇ ਜੀ ਅੱਥਰੂ ਗੈਸ ਚੱਲੀ ਹੈ ਜੀ, ਉੱਥੇ ਜੀ ਡਾਂਗਾਂ ਚੱਲੀਆਂ ਜੀ, ਉੱਥੇ ਰਬੜ ਦੀਆਂ ਗੋਲੀਆਂ ਚੱਲੀਆਂ ਜੀ। ਮਾਨ ਸਾਹਿਬ, ਰਬੜ ਦੀਆਂ ਗੋਲੀਆਂ ਨਹੀਂ ਚੱਲੀਆਂ ਉੱਥੇ, ਬਾਰਾਂ ਬੋਰ ਦੀਆਂ ਗੋਲੀਆਂ ਚੱਲੀਆਂ ਨੇ ਉੱਥੇ, ਬੱਤੀ ਬੋਰ ਦੀਆਂ ਗੋਲੀਆਂ ਚੱਲੀਆਂ ਨੇ, ਫਾਇਰ ਹੋਏ ਨੇ। ਇੱਕ ਨਹੀਂ, ਦੋ ਨਹੀਂ, ਦਰਜਨਾਂ ਦੀ ਗਿਣਤੀ ਦੇ ਵਿੱਚ ਉੱਥੇ ਬਾਰਾਂ ਬੋਰ ਦੇ ਖੋਲ ਮਿਲੇ ਆ ਤੇ ਬੱਤੀ ਬੋਰ ਦੇ ਖੋਲ ਮਿਲੇ ਆ। ਪੰਜਾਬ ਦੇ ਵਿੱਚ ਜਦੋਂ ਆ ਕੇ ਉਰਲੇ ਪਾਸੇ ਉਹਨੇ ਗੋਲੀਆਂ ਚਲਾਈਆਂ ਤਾਂ ਉਹਦੇ ਖੋਲ ਸਾਰੇ ਪੰਜਾਬ 'ਚ ਮਿਲੇ ਆ।
ਕੀ ਪਰਚਾ ਨਹੀਂ ਬਣਦਾ? ਕੀ ਖੱਟਰ ਸਰਕਾਰ ਦੇ ਉੱਤੇ ਜਾਂ ਹਰਿਆਣੇ ਦੇ ਡੀਜੀਪੀ ਦੇ ਉੱਤੇ ਜਾਂ ਜੀਂਦ ਜ਼ਿਲ੍ਹਾ ਪੈਂਦਾ, ਜੀਂਦ ਜ਼ਿਲ੍ਹੇ ਦੇ ਐਸਐਸਪੀ ਉੱਤੇ ਜਾਂ ਜੀਂਦ ਜ਼ਿਲ੍ਹੇ ਦੇ ਡੀਸੀ ਦੇ ਉੱਤੇ? ਵੈਸੇ ਤਾਂ ਜਿਹੜੀ ਗੋਲੀ ਚੱਲੀ ਹੈ ਕਿਹਦੇ ਹੁਕਮ ਤੇ ਚੱਲੀ ਹੈ? ਜ਼ਿਲ੍ਹਾ ਹੁੰਦਾ ਜਿਹੜਾ ਉਹ ਡੀਸੀ ਦੇ ਅਧਿਕਾਰ ਖੇਤਰ 'ਚ ਹੁੰਦਾ ਹੈ, ਜੇ ਸੂਬਾ ਦਾ ਮੁੱਖ ਮੰਤਰੀ ਦੇ ਅਧਿਕਾਰ ਖੇਤਰ 'ਚ ਹੈ। ਜਿਵੇਂ ਤੁਹਾਡਾ ਇੱਕ ਮੁਕੱਦਮੇ ਸੀਗਾ, ਕੋਈ ਬੰਦਾ ਬੱਗਾ ਬੱਗਾ ਤੁਹਾਡੀ ਪੰਜਾਬ ਪੁਲਿਸ ਦਿੱਲੀੋਂ ਫੜ ਕੇ ਲੈ ਕੇ ਆ ਰਹੀ ਸੀ ਤੇ ਤੁਸੀਂ ਤੁਹਾਨੂੰ ਆਉਂਦਿਆਂ ਨੂੰ ਰਾਹ ਦੇ ਵਿੱਚ ਹਰਿਆਣਾ ਪੁਲਿਸ ਨੇ ਘੇਰ ਕੇ ਨਾਲੇ ਬੰਦਾ ਛੁਡਾ ਲਿਆ ਸੀ, ਨਾਲੇ ਪੰਜਾਬ ਪੁਲਿਸ ਤੇ ਪਰਚਾ ਦਰਜ ਕਰਤਾ ਸੀ। ਅੱਜ ਉਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਵੀ ਚਲਾ ਰਹੇ ਨੇ, ਗੋਲੇ ਵੀ ਸਿੱਟ ਰਹੇ ਨੇ, ਡਾਂਗਾਂ ਵੀ ਮਾਰ ਰਹੇ ਨੇ, ਗੋਲੀਆਂ ਵੀ ਮਾਰ ਰਹੇ ਨੇ, ਸਾਧਨ ਵੀ ਭੰਨ ਰਹੇ ਨੇ, ਤਾਂ ਕੀ ਉਹਨਾਂ ਦੇ ਪਰਚਾ ਨਹੀਂ ਬਣਦਾ? ਤੁਸੀਂ ਅੱਜ ਵੀ ਕਹੀ ਜਾਂਦੇ ਹੋ ਕਿ ਰਬੜ ਦੀਆਂ ਗੋਲੀਆਂ ਸੀ ਜੀ। ਸੋ ਤੁਹਾਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਕਿ ਤੁਸੀਂ ਦਿੱਲੀ ਨਾਲੋਂ, ਤੁਸੀਂ ਮੋਦੀ ਨਾਲੋਂ, ਤੁਸੀਂ ਅਮਿਤ ਸ਼ਾਹ ਨਾਲੋਂ ਕਿ ਪੰਜਾਬ ਨਾਲੋਂ। ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ, ਕਿ ਬਾਈ ਯਾਰ ਜਿਸ ਤਰ੍ਹਾਂ ਅੱਜ ਮਾਹੌਲ ਉੱਥੇ ਸੰਭੂ ਤੇ ਬਣਾਇਆ, ਸਪੀਕਰ ਦੀਆਂ ਤਾਰਾਂ ਵੱਢਤੀਆਂ, ਆਗੂਆਂ ਨੂੰ ਗਾਲਾਂ ਕੱਢੀ ਗਏ ਹੋ, ਉੱਥੇ ਜਿਹੜੀਆਂ ਬਾਈਕਾਂ ਖੜੀਆਂ ਸੀਗੀਆਂ, ਆ ਛਤਰੇ ਜੇ ਲੱਗੇ ਸੀਗੇ ਜਿਹੜੇ ਸੈਟਲਾਈਟ ਵਾਲੇ, ਜਿਹੜਾ ਮੀਡੀਆ ਤੁਹਾਡਾ ਉੱਥੇ ਤੁਹਾਡੀ ਜਿੰਨੀ ਗੱਲਬਾਤ ਆ, ਜਿੰਨੀ ਕਵਰੇਜ ਮੀਡੀਆ ਕਰਕੇ ਦਿਖਾ ਰਿਹਾ, ਵੈਸੇ ਤਾਂ ਨੈੱਟ ਬੰਦ ਆ, ਸੋਸ਼ਲ ਮੀਡੀਆ ਤਾਂ ਚੱਲਦੇ ਨਹੀਂ ਉੱਥੇ ਨੈੱਟ ਬੰਦ ਹੋਣ ਕਰਕੇ। ਸੈਟਲਾਈਟ ਵਾਲੀਆਂ ਜਿੰਨੀਆਂ ਉੱਥੇ ਗੱਡੀਆਂ ਖੜੀਆਂ ਸੀ ਉਹਨਾਂ ਦੀਆਂ ਤਾਰਾਂ ਵੱਢਤੀਆਂ ਤੁਸੀਂ ਆ ਕੇ ਅੱਜ ਯਾਰ। ਤੁਹਾਨੂੰ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਆ, ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਆ ਕਿ ਹੁੱਲੜਬਾਜ਼ੀ ਤੋਂ ਬਚ ਜਾਓ ਮੇਰਾ ਵੀਰ। ਇਹ ਸਰਕਾਰ ਚਾਹੁੰਦੀ ਹੈ ਕਿ ਜਿਹੜੀ ਲਹਿਰ ਪੰਜਾਬ ਦੇ ਵਿੱਚ ਆਪਣੇ ਹੱਕਾਂ ਨੂੰ ਲੈ ਕੇ ਉੱਠ ਰਹੀ ਆ, ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜਾਈ ਲੜ ਰਿਹਾ ਨਾ, ਅਸਲ ਇਹ ਉਹ ਲਹਿਰ ਨੂੰ ਕੁਚਲ ਦੇਣਾ ਚਾਹੁੰਦੇ ਆ, ਲਹਿਰ ਨੂੰ ਦੱਬ ਦੇਣਾ ਚਾਹੁੰਦੇ ਆ। ਇਹ ਨੀਤੀ ਹੈ ਸਰਕਾਰ ਦੀ। ਤੁਸੀਂ ਇਹਨਾਂ ਦੇ ਛਲਾਵੇ 'ਚ, ਤੁਸੀਂ ਇਹਨਾਂ ਦੇ ਜਾਲ 'ਚ ਫਸ ਰਹੇ ਹੋ ਬਾਈ। ਬਾਰ-ਬਾਰ ਤੁਹਾਨੂੰ ਬੇਨਤੀਆਂ ਨੇ, ਅਪੀਲਾਂ ਨੇ ਬਾਈ, ਸ਼ਾਂਤੀ ਬਣਾ ਕੇ ਰੱਖੋ, ਜਾਬਤੇ 'ਚ ਰਹੋ ਯਾਰ। ਆਪਣੇ ਜਿਹੜੇ ਲੱਗੇ ਹੋਏ ਅੱਗੇ ਬੰਦੇ ਆਗੂ, ਉਹਨਾਂ ਦੀ ਗੱਲ ਸੁਣ ਲਓ। ਕੋਈ ਸੁਣਨ ਨੂੰ ਤਿਆਰ ਨਹੀਂ ਸੀ ਬਾਈ।
ਕਿੰਨਾ ਮੱਥਾ ਮਾਰਿਆ ਉੱਥੇ ਚੜ੍ਹ ਚੜ੍ਹ ਕੇ ਸਟੇਜਾਂ ਦੇ ਉੱਤੇ ਪੰਧੇਰ ਵਰਗਿਆਂ ਨੇ, ਹੋਰ ਆਗੂਆਂ ਨੇ ਵੀ ਬਾਈ ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਸੁਣ ਲਓ, ਪਰ ਨਹੀਂ ਕੋਈ ਸੁਣਨ ਨੂੰ ਤਿਆਰ ਨਹੀਂ ਸੀ। ਨੌਜਵਾਨੋ, ਸੰਘਰਸ਼ ਕਿਸੇ ਰਣਨੀਤੀ ਨਾਲ ਜਿੱਤੇ ਜਾਂਦੇ ਐ, ਕਿਸੇ ਵਿਉਂਤਬੰਦੀ ਨਾਲ ਜਿੱਤੇ ਜਾਂਦੇ ਨੇ। ਜਦੋਂ ਸੰਘਰਸ਼ ਹਿੰਸਕ ਹੋ ਜਾਂਦੇ ਨੇ, ਹੁੱਲੜਬਾਜ਼ ਹੋ ਜਾਂਦੇ ਨੇ, ਸੰਘਰਸ਼ ਹਾਰ ਜਾਂਦੇ ਨੇ ਬਾਈ। ਪੰਜਾਬ ਹਾਰਨਾ ਨਹੀਂ ਚਾਹੀਦਾ। ਇਹੀ ਗੱਲ ਮੈਂ ਦਿੱਲੀ ਕਹਿੰਦਾ ਰਿਹਾ ਲਗਾਤਾਰ ਕਿ ਸੰਭਲ ਕੇ ਚੱਲੋ, ਜੇ ਪੰਜਾਬ ਹਾਰ ਗਿਆ ਮੁੜ ਕੇ ਪੰਜਾਬ ਦੇ ਵਿੱਚੋਂ ਦਸ ਸਾਲ ਕੋਈ ਲਹਿਰ ਨਹੀਂ ਉੱਠਣੀ। ਲੋਕਾਂ ਦੀ ਨਿਰਾਸ਼ਤਾ ਚਲੀ ਜਾਣੀ ਹੈ, ਲੋਕਾਂ ਦਾ ਮਨੋਬਲ ਟੁੱਟ ਜਾਣਾ, ਲੋਕਾਂ ਨੇ ਹੌਸਲਾ ਸੁੱਟ ਦੇਣਾ ਵੀ ਛੱਡ ਪਰੇ, ਹੁਣ ਨਹੀਂ ਕੁਛ ਹੋ ਸਕਦਾ। ਅੱਜ ਵੀ ਤੁਹਾਨੂੰ ਇਹੀ ਕਹਿਣਾ, ਲਹਿਰ ਸਿਖਰਾਂ ਤੇ ਆ, ਪੰਜਾਬ 'ਚ ਜੋਸ਼ ਬਹੁਤ ਹੈ, ਪਰ ਹੋਸ਼ ਤੋਂ ਵੀ ਕੰਮ ਲਓ ਬਾਈ। ਜੋਸ਼ ਨਾਲ ਹੋਸ਼ ਬੜਾ ਜ਼ਰੂਰੀ ਹੁੰਦਾ। ਕੱਲਾ ਜੋਸ਼ ਵੀ ਕਈ ਵਾਰੀ ਨੁਕਸਾਨ ਕਰਾ ਦਿੰਦਾ। ਅਸੀਂ ਜਿੰਨਾ ਕੁ ਮਾੜਾ ਮੋਟਾ ਸਿੱਖਿਆ ਨਾ, ਉਹ ਇਸੇ ਗੱਲ ਤੋਂ ਸਿੱਖਿਆ ਕਿ ਜੋਸ਼ ਤੇ ਹੋਸ਼ ਦਾ ਸੁਮੇਲ ਹੋਣਾ ਬੜਾ ਜ਼ਰੂਰੀ ਹੈ ਜੇ ਸੰਘਰਸ਼ਾਂ ਨੂੰ ਕਾਮਯਾਬ ਕਰਨਾ ਤਾਂ। ਤੁਹਾਨੂੰ ਨੌਜਵਾਨ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਵੀਰ ਮੇਰਾ, ਹੁੱਲੜਬਾਜ਼ੀ ਤੋਂ ਬਚੋ, ਆਪਣੇ ਅੱਗੇ ਲੱਗੇ ਹੋਏ ਬੰਦਿਆਂ ਦੀ ਗੱਲ ਸੁਣੋ, ਉਹਨਾਂ ਨਾਲ ਕੋਈ ਬੈਠ ਕੇ ਸਲਾਹ ਮਸ਼ਵਰਾ ਹੀ ਕਰ ਲਓ, ਕੋਈ ਬਹਿ ਜਾਓ ਆ ਕੇ ਆਗੂਆਂ ਨੂੰ ਮਿਲ ਲਓ, ਕੋਈ ਸਲਾਹ ਦਿਓ, ਕੋਈ ਰਾਏ ਦਿਓ ਵੀ ਆਪਾਂ ਕਿਵੇਂ ਅੱਗੇ ਵਧਣਾ। ਤੁਸੀਂ ਆ ਕੇ ਉੱਥੇ ਚੱਕ ਦਿੰਦੇ ਹੋ ਕੰਮ ਨੂੰ ਯਾਰ, ਉੱਤੇ ਚੜ੍ਹ ਕੇ ਗੱਡੀ ਦੇ ਉੱਤੇ ਚੜ੍ਹ ਕੇ ਉੱਥੇ ਸਟੇਜ ਤੇ ਫੜ ਕੇ ਮਾਈਕ ਆ ਮੁਹਾਰੇ ਹੋ ਕੇ ਤਾਰਾਂ ਵੜਤੀਆਂ, ਸਪੀਕਰ ਪਿੱਛੇ ਕਰਤਾ ਜੀ, ਉਹ ਗੱਡੀਆਂ ਜਿਹੜੀਆਂ ਖੜੀਆਂ ਜੀਆਂ ਮੀਡੀਆ ਵਾਲੀਆਂ ਉਹਨਾਂ ਦੀਆਂ ਤਾਰਾਂ ਵੜਤੀਆਂ। ਹੁਣ ਮੀਡੀਆ ਵਾਲੇ ਇਹੀ ਉੱਥੇ ਗਿਲਾ ਸੀਗਾ, ਇਹੀ ਰੋਂਦੇ ਸੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਸਾਡੀਆਂ ਤਾਰਾਂ ਵੱਢੀ ਜਾਂਦੇ ਹੋ। ਸੋ ਮੇਰਾ ਵੀਰ ਤੁਹਾਨੂੰ ਅਪੀਲ ਆ, ਬੇਨਤੀ ਆ ਮੇਰਾ ਵੀਰ, ਨੌਜਵਾਨੋ, ਨਿਰਾਸ਼ਤਾ ਨਹੀਂ ਕਦੇ ਵੀ ਲੈ ਕੇ ਆਉਣੀ। ਤੇ ਮੈਂ ਦਿੱਲੀ ਵੀ ਇੱਕੋ ਹੀ ਗੱਲ ਕਹਿੰਦਾ ਰਿਹਾ ਕਿ ਮੋਰਚਾ ਹਰ ਹਾਲ 'ਚ ਫਤਿਹ ਹੋਊਗਾ, ਮੋਰਚਾ ਜਿੱਤਾਂਗੇ। ਅੱਜ ਵੀ ਤੁਹਾਨੂੰ ਕਹਿਣਾ ਇਹ ਮੋਰਚਾ ਹਰ ਹਾਲ 'ਚ ਫਤਿਹ ਹੋਣਾ, ਮੋਰਚਾ ਜਿੱਤ ਕੇ ਜਾਣਾ। ਪਰ ਮੇਰਾ ਵੀਰ ਬੇਨਤੀ ਹੈ ਕਿ ਆਪਣੇ ਬੰਦਿਆਂ ਦੇ ਉੱਤੇ ਯਾਰ ਭਰੋਸਾ ਰੱਖੋ, ਆਪਣੇ ਆਗੂਆਂ ਤੇ ਭਰੋਸਾ ਰੱਖੋ, ਜਾਬਤੇ 'ਚ ਸ਼ਾਂਤੀ ਰਹਿ ਕੇ ਆਪਾਂ ਸੰਘਰਸ਼ ਕਰਨਾ ਮੇਰਾ ਵੀਰ। ਨਾ ਇਹਨਾਂ ਗੱਲਾਂ 'ਚ ਆਪਾਂ ਆਈਏ ਜਿਹੜੀਆਂ ਗੱਲਾਂ 'ਚ ਆਪਾਂ ਉਲਝਦੇ ਹਾਂ ਤੇ ਸਰਕਾਰ ਲਗਾਤਾਰ ਉਲਝਾ ਰਹੀ ਆ। ਹੁਣ ਦੇਖਦੇ ਹਾਂ ਕਿ ਕੀ ਪੰਜਾਬ ਦੇ ਮੁੱਖ ਮੰਤਰੀ ਹੁਣ ਇਹ ਖੱਟਰ ਸਰਕਾਰ ਤੇ ਪਰਚਾ ਦਿੰਦੇ ਆ, ਉੱਥੋਂ ਦੇ ਐਸਐਸਪੀ ਤੇ ਡੀਜੀਪੀ ਤੇ ਡੀਸੀ ਤੇ ਪਰਚਾ ਦਿੰਦੇ ਆ। ਜਿਹੜਾ ਢਾਈ ਤਿੰਨ ਸੌ ਦੇ ਕਰੀਬ ਬੰਦਾ ਫੱਟੜ ਹੋਇਆ, ਜ਼ਖਮੀ ਹੋਇਆ, ਉਹਨਾਂ ਦੇ ਪਰਚੇ ਕੱਟੇ ਜਾਂਦੇ ਕਿ ਨਹੀਂ ਕੱਟੇ ਜਾਂਦੇ? ਲਗਾਤਾਰ ਤੇਰਾਂ ਤਰੀਕ ਤੋਂ ਲੈ ਕੇ ਉਹ ਬੰਦਿਆਂ ਨੂੰ ਜ਼ਖਮੀ ਕਰ ਰਹੇ ਨੇ, ਸ਼ਰੇਆਮ ਆ ਕੇ ਪੰਜਾਬ ਦੀ ਹੱਦ 'ਚ ਆ ਕੇ ਮਾਰ ਰਹੇ ਨੇ।
ਪਰ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀ ਕਰਦੇ ਆ। ਸੋ ਮੇਰਾ ਵੀਰ ਸਬਰ ਏਕਾ ਬਣਾਈ ਰੱਖਿਓ। ਤੇ ਜਿੰਨੀਆਂ ਮੈਂ ਹੋਰ ਗੱਲ ਕਹਿਣਾ ਚਾਹੁੰਦਾ, ਪੰਜਾਬ ਦੇ ਅੰਦਰ ਕੋਈ ਜਥੇਬੰਦੀਆਂ ਬੈਠੀਆਂ ਨੇ, ਜੇ ਅੱਜ ਵੀ ਤੁਸੀਂ ਇਹ ਗੱਲਾਂ ਨੂੰ ਲੈ ਕੇ ਬੈਠੇ ਰਹੇ ਵੀ ਸਾਨੂੰ ਸੱਦਾ ਨਹੀਂ ਆਇਆ ਜੀ, ਸਾਡੇ ਵਖਰੇਵੇਂ ਨੇ ਜੀ, ਤਾਂ ਯਾਦ ਰੱਖਿਓ ਤੁਹਾਨੂੰ ਲੋਕਾਂ ਨੇ ਮਾਫ ਨਹੀਂ ਕਰਨਾ। ਅੱਜ ਉਸ ਸੱਦਿਆਂ ਦਾ ਵੇਲਾ ਨਹੀਂ ਹੈਗਾ। ਅਗਲਾ ਸਾਡੇ ਸਿਰ ਪਾੜੀ ਜਾਂਦਾ ਹੈ, ਸਾਡੇ ਮੁੰਡੇ ਮਾਰੀ ਜਾਂਦੇ ਆ, ਸਾਡੀਆਂ ਲੱਤਾਂ ਤੋੜੀ ਜਾਂਦੇ ਆ, ਸਾਡੇ ਸਾਧਨ ਭੰਨੀ ਜਾਂਦੇ ਆ, ਪਰ ਆਪਾਂ ਅੱਜ ਵੀ ਸੱਦੇ ਉਡੀਕੀ ਜਾਂਦੇ ਆ ਬਈ। ਅੱਜ ਫਰਜ਼ ਬਣਦਾ ਸਾਰੇ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਸੰਘਰਸ਼ ਦਾ ਹਿੱਸਾ ਬਣੋ, ਸ਼ਾਂਤਮਈ ਤਰੀਕੇ ਨਾਲ ਜਾ ਕੇ ਉਹਨਾਂ ਦੀ ਗੱਲ ਸੁਣੋ ਆਗੂਆਂ ਦੀ, ਕਿਹੜੀ ਰਣਨੀਤੀ ਨਾਲ ਕਿਹੜੀ ਵਿਉਂਤ ਨਾਲ ਅੱਗੇ ਵਧਣਾ ਇਹ ਉਹਨਾਂ ਨਾਲ ਸਲਾਹ ਮਸ਼ਵਰੇ ਕਰੋ। ਸੋ ਹੁਣ ਕੋਈ ਵੀ ਪੰਜਾਬ ਦਾ ਬੰਦਾ ਸਾਰੇ ਕੂਚ ਆਪਾਂ ਬਾਰਡਰਾਂ ਵੱਲ ਕਰ ਗਏ ਤੇ ਆਪਣੇ ਲੋਕਾਂ ਦਾ ਜਾ ਕੇ ਸਾਥ ਦੇਈਏ ਤੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਡਟ ਕੇ ਕਰੀਏ ਬਾਈ।